ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਅੱਜ ਤੁਹਾਡੇ ਲੈ ਕੇ ਆਇਆ ਬਾਈ ਆਪਾਂ ਇੱਕ ਟਰਾਲੀ ਤੇ ਇੱਕ ਤੂੜੀ ਵਾਲਾ ਰੀਪਰ ਬਾਈ ਜੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਲੈ ਕੇ ਆਇਆ ਬਾਈ, ਬਹੁਤ ਸਸਤੇ ਰੇਟ ਦੇ ਵਿੱਚ। ਤੇ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਅੱਗੇ ਵੀਡੀਓ ਦੇ ਵਿੱਚ ਬਾਈ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਬਾਈ ਜੀ ਇੰਪਲੀਮੈਂਟਾਂ ਦੇ ਬਾਰੇ ਚ। ਸਭ ਤੋਂ ਪਹਿਲਾਂ ਆਪਣਾ ਹੈਗੀ ਟਰਾਲੀ ਬਾਈ ਜੀ, ਆਹ ਇਹ ਹੈਗੀ ਆ ਬਾਈ 12 6 ਦੀ। ਬਾਕੀ ਚੈੱਕ ਕਰ ਸਕਦੇ ਆ ਬਾਈ, ਟੋਪੀ ਵਗੈਰਾ ਲੱਗੀ ਹੈ, ਕੰਪਲੀਟ ਟਰਾਲੀ ਆ ਪੂਰੀ। ਇਹ ਸਿੰਗਲ ਟਾਇਰ ਦੇ ਵਿੱਚ ਆ ਬਾਈ ਜੀ, ਕੋਈ ਕਮੀ ਪੇਸ਼ੀ ਟਰਾਲੀ ਦੇ ਵਿੱਚ ਤੇ ਘਰੇਲੂ ਚੱਲੀ ਹੋਈ ਆ। ਬਾਕੀ ਆਪਣੀ ਕੰਡੀਸ਼ਨ ਸਾਹਮਣੇ ਪਈ ਆ ਬਾਈ, ਫਰਸ਼ ਵਗੈਰਾ ਸਾਰਾ ਕੁਝ ਸਾਫ਼ ਹੈਗਾ ਤੇ ਕੰਪਲੀਟ ਆ ਟਰਾਲੀ ਪੂਰੀ ਬਾਈ। ਟੋਪੀ ਵਗੈਰਾ ਲੱਗੀ ਹੋਈ ਆ, ਦੇਖ ਸਕਦੇ ਆ ਆਪਾਂ। ਤੇ ਟਾਇਰ ਟੂਰਾਂ ਦੀ ਵੀ ਕੰਡੀਸ਼ਨ ਵੀ ਸਾਫ਼ ਪਈ ਆ ਪੂਰੀ ਬਾਈ ਜੀ, ਨਵੇਂ ਵਰਗੇ ਟਾਇਰ ਪਏ ਨੇ ਜਮਾਂ। ਤੇ ਗੱਲ ਕਰੀਏ ਇਹਦੀ ਪ੍ਰਾਈਸ ਦੀ ਬਾਈ, ਇਹਦਾ ਪ੍ਰਾਈਸ ਹੈਗਾ 85,000 ਰੁਪਇਆ, ਕੋਈ ਫਿਕਸ ਰੇਟ ਨਹੀਂ ਬਾਈ, ਮੌਕੇ 'ਤੇ ਮਾਣ ਤਾਨ ਕੀਤਾ ਜਾਊਗਾ। ਤੇ ਬਾਈ ਹੁਣ ਗੱਲ ਕਰਦੇ ਹਾਂ ਬਾਈ ਆਪਾਂ ਰੀਪਰ ਦੇ ਬਾਰੇ 'ਚ। ਇਹ ਹੈਗਾ ਬਾਈ ਜੀ 2018 ਮਾਡਲ, ਵਿਸ਼ਵਕਰਮਾ ਦੜਬਾ ਵਾਲਿਆਂ ਦਾ ਰੀਪਰ ਆ ਬਾਈ ਜੀ ਇਹ। ਬਾਕੀ ਕੰਡੀਸ਼ਨ ਸਾਹਮਣੇ ਆ ਬਾਈ, ਸਰਵਿਸ ਵਗੈਰਾ ਹੋਈ ਹੋਈ ਹੈਗੀ। ਟਾਇਰ ਵੀ ਬਾਈ, ਟਾਇਰ ਟੂਰ ਸਾਰਾ ਕੁਛ ਓਕੇ ਹੈਗਾ ਤੇ ਫਿੰਗਰਾਂ ਵਗੈਰਾ ਸਾਰਾ ਕੁਛ ਨਵਾਂ ਬਾਈ ਜੀ, ਸਰਵਿਸ ਹੋਈ ਹੋਈ ਹੈ, 1 ਰੁਪਇਆ ਲਾਉਣ ਦੀ ਲੋੜ ਨਹੀਂ ਹੈਗੀ, ਜਾ ਕੇ ਚਲਾਉਣਾ ਹੀ ਹੈਗਾ। ਤੇ ਟਾਇਰ ਚੈੱਕ ਕਰ ਸਕਦੇ ਹਾਂ ਬਾਈ ਜੀ ਆਪਾਂ। ਤੇ ਘਰੇਲੂ ਚੱਲਿਆ ਹੋਇਆ ਬਾਈ ਜੀ, ਕੋਈ ਮਤਲਬ ਆਊਟ ਆਫ ਸਟੇਟ ਨਹੀਂ ਚੱਲਿਆ ਹੋਇਆ, ਪੰਜਾਬ ਤੋਂ ਬਾਹਰ ਨਹੀਂ ਚੱਲਿਆ ਹੋਇਆ, ਘਰੇਲੂ ਚੱਲਿਆ ਹੋਇਆ ਬਾਈ ਇਹ। ਤੇ ਗੱਲ ਕਰੀਏ ਇਹਦੀ ਪ੍ਰਾਈਸ ਦੀ ਬਾਈ, ਇਹਦਾ ਪ੍ਰਾਈਸ ਹੈਗਾ 1,95,000, ਕੋਈ ਫਿਕਸ ਰੇਟ ਨਹੀਂ ਬਾਈ, ਮੌਕੇ 'ਤੇ ਮਾਣ ਤਾਨ ਕੀਤਾ ਜਾਊਗਾ। ਤੇ ਦੋਨੇ ਚੀਜ਼ਾਂ ਬਾਈ ਜੀ ਇੱਕੋ ਕਿਸਾਨ ਲਵੇ ਖੜ੍ਹੀਆਂ ਨੇ, ਟਰਾਲੀ ਤੇ ਰੀਪਰ ਦੋਨੇ ਇੱਕ ਕਿਸਾਨ ਲਵੇ ਖੜ੍ਹੇ ਨੇ ਆਪਣੇ ਲਵੇ। ਤੇ ਬਾਕੀ ਬਾਈ ਦੇ ਨੰਬਰ ਸਕਰੀਨ ਉੱਤੇ ਚੱਲ ਰਹੇ ਨੇ ਬਾਈ ਜੀ, ਬਾਈ ਨਾਲ ਸੰਪਰਕ ਕਰਕੇ ਤੁਸੀਂ ਦੋ ਚੀਜ਼ਾਂ ਦੀ ਜਾਣਕਾਰੀ ਲੈ ਸਕਦੇ ਹੋਗੇ। ਤੇ ਬਲਾਚੌਰ ਏਰੀਆ ਦੇ ਵਿੱਚ ਬਈ ਇਹ ਦੋ ਚੀਜ਼ਾਂ ਖੜ੍ਹੀਆਂ ਨੇ। ਤੇ ਜੇ ਤੁਹਾਡੇ ਲਈ ਕੋਈ ਪਸ਼ੂ ਸਾਧਨ, ਮਸ਼ੀਨਰੀ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੂੰ ਨੀਚੇ ਦਿੱਤੇ ਹੋਏ ਨੰਬਰਾਂ 'ਤੇ ਆਪਾਂ ਨੂੰ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ। ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ ਬਾਈ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।